ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੇ ਭੈਣ ਭਾਈ ਜੀ ਆਪਣੇ ਨਾਲ ਜੁੜੇ ਹੋਏ ਨੇ ਜੀ, ਉਹਨਾਂ ਦਾ ਧੰਨਵਾਦ। ਜਿਹੜੇ ਹੋਰ ਵੀ ਜੀ ਆਪਣੀ ਵੀਡੀਓ ਦੇਖਦੇ ਨੇ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਪਰਮਾਤਮਾ ਸਾਰਿਆਂ ਨੂੰ ਤਰੱਕੀ ਬਖਸ਼ੇ। ਆਪਾਂ ਬਣਾਉਣ ਲੱਗੇ ਹਾਂ ਜੀ ਔਲੇ ਦਾ ਅਚਾਰ। ਆਪਾਂ ਨੇ ਜੀ ਪਹਿਲੀ ਵੀਡੀਓ ਦੇ ਵਿੱਚ ਦਿਖਾਇਆ ਸੀਗਾ ਵੀ ਆਪਾਂ ਨੇ ਜਿਹੜੇ ਔਲੇ ਨੇ ਇਹਨਾਂ ਨੂੰ ਧੋ ਕੇ, ਉਬਾਲ ਕੇ, ਫਿਰ ਇਹਨਾਂ ਨੂੰ ਆਪਾਂ ਨੇ ਸੁੱਕਣੇ ਪਾਇਆ ਸੀ। ਹਾਂਜੀ, ਆਪਾਂ ਜੀ ਦੂਜਾ ਪਾਰਟ ਬਣਾ ਰਹੇ ਹਾਂ, ਉਹਦੇ ਵਿੱਚ ਔਲੇ ਆਪਾਂ ਨੇ ਸੁਕਾ ਲਏ। 4-5 ਘੰਟੇ ਜੀ ਆਪਾਂ ਨੇ ਧੁੱਪ ਦੇ ਵਿੱਚ ਸੁਕਾ ਲਏ ਸੀਗੇ ਔਲੇ। ਫਿਰ ਰਾਤ ਨੂੰ ਆਪਾਂ ਨੇ ਜੀ ਪੂਰੀ ਨਾਈਟ ਅੰਦਰ ਰੱਖਤੇ ਸੀਗੇ, ਚੁੰਨੀ ਦੇ ਕੇ ਢੱਕ ਕੇ ਰੱਖਤੇ ਸੀ। ਹੁਣ ਆਪਾਂ ਇਹਨਾਂ ਦਾ ਬਣਾ ਰਹੇ ਹਾਂ ਅਚਾਰ। ਆਪਾਂ ਨੇ ਆਹ ਚੀਨੀ ਲਈ ਹੈ ਜੀ। ਹਾਂਜੀ, 2 ਕਿਲੋ ਜੀ ਆਪਣੇ ਔਲੇ ਨੇ ਇਹ। ਆਪਾਂ ਜੀ ਇਹਦੇ ਵਿੱਚ ਜਮੈਣ ਪਾਵਾਂਗੇ ਤੇ ਨਮਕ ਮਿਰਚ ਜਿਹੜਾ ਵੀ ਕੁਝ ਪਾਉਣਾ ਉਹ ਆਪਾਂ ਨਾਲ ਦੀ ਨਾਲ ਪਾਵਾਂਗੇ। ਆਪਾਂ ਨੇ ਸਿਰਕਾ ਲਿਆ। ਇੱਧਰ ਜੀ ਆਪਾਂ ਕੜਾਹੀ ਦੇ ਵਿੱਚ ਪਾ ਰਹੇ ਹਾਂ ਸਰ੍ਹੋਂ ਦਾ ਤੇਲ। ਹਾਂਜੀ, ਦੋ ਕੜਛੀਆਂ ਭਰ ਕੇ ਆਪਾਂ ਨੇ ਜੀ ਸਰ੍ਹੋਂ ਦਾ ਤੇਲ ਲੈ ਲਿਆ ਤੇ ਸਰ੍ਹੋਂ ਦਾ ਤੇਲ ਆਪਣਾ ਗਰਮ ਹੋ ਰਿਹਾ। ਹਾਂਜੀ, ਅਸੀਂ ਜੀ ਤੁਹਾਨੂੰ ਔਲੇ ਦਾ ਅਚਾਰ ਦਿਖਾ ਰਹੇ ਹਾਂ। ਹਾਂਜੀ, 3 ਮਹੀਨੇ ਪਹਿਲਾਂ ਜੀ ਆਪਾਂ ਨੇ ਔਲੇ ਦਾ ਅਚਾਰ ਬਣਾਇਆ ਸੀਗਾ, ਬਿਲਕੁਲ ਵੀ ਖਰਾਬ ਨਹੀਂ ਹੋਇਆ ਜੀ। ਆਪਣਾ ਡੱਬਾ ਭਰ ਲਿਆ ਸੀਗਾ, ਥੋੜ੍ਹਾ ਜਿਹਾ ਇੰਨਾ ਕੁ ਰਹਿ ਗਿਆ ਜੀ। ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਬਹੁਤ ਵਧੀਆ ਅਚਾਰ ਬਣਿਆ, ਬਿਲਕੁਲ ਵੀ ਖਰਾਬ ਨਹੀਂ ਹੋਇਆ ਹੈਗਾ। ਜਿਹੜੇ ਤਰੀਕੇ ਦੇ ਨਾਲ ਆਪਾਂ ਨੇ ਜੀ ਇਹ ਅਚਾਰ ਪਾਇਆ ਸੀ, ਉਸੇ ਤਰੀਕੇ ਦੇ ਨਾਲ ਹੁਣ ਅਸੀਂ ਤੁਹਾਨੂੰ ਅਚਾਰ ਪਾ ਕੇ ਦਿਖਾਵਾਂਗੇ। ਤੇ ਪੂਰੀ ਵੀਡੀਓ ਦੇਖਿਓ ਜੀ, ਵੀਡੀਓ ਨੂੰ ਚੱਲਦੀ ਚੱਲਦੀ ਨੂੰ ਲਾਈਕ ਸ਼ੇਅਰ ਕਰਿਓ ਜੀ। ਹਾਂਜੀ, ਆਪਾਂ ਜੀ ਸ਼ੁਰੂ ਕਰਦੇ ਹਾਂ ਅਚਾਰ ਬਣਾਉਣਾ। ਇਹ ਜੀ 3 ਮਹੀਨੇ ਪਹਿਲਾਂ ਆਪਾਂ ਨੇ ਅਚਾਰ ਬਣਾਇਆ ਸੀ। ਦੇਖੋ ਜੀ, ਐਂ ਲੱਗਦਾ ਵੀ ਜਿਵੇਂ ਆਪਾਂ ਨੇ ਅਚਾਰ ਹੁਣੇ ਬਣਾਇਆ ਹੋਵੇ। ਹਾਂਜੀ, ਤੇਲ ਜੀ ਆਪਣਾ ਗਰਮ ਹੋ ਚੁੱਕਿਆ। ਜਿਹੜੇ ਜੀ ਔਲੇ ਉਬਾਲ ਕੇ ਸੁਕਾ ਕੇ ਰੱਖੇ ਹੋਏ ਨੇ, ਆਪਾਂ ਇਹਨਾਂ ਨੂੰ ਵਿੱਚ ਤੇਲ ਦੇ ਪਾ ਰਹੇ ਹਾਂ। ਤੇਲ ਨੂੰ ਜੀ ਆਪਾਂ ਨੇ ਚੰਗੀ ਤਰ੍ਹਾਂ ਗਰਮ ਕਰ ਲੈਣਾ, ਤੇਲ ਆਪਣਾ ਠੰਡਾ ਨਹੀਂ ਹੋਣਾ ਚਾਹੀਦਾ। ਜੇ ਆਪਾਂ ਇਸ ਤਰ੍ਹਾਂ ਜੀ ਔਲੇ ਦਾ ਅਚਾਰ ਬਣਾਉਂਦੇ ਆ, ਆਪਣੇ ਅਚਾਰ ਨੂੰ ਨਾ ਤਾਂ ਉੱਲੀ ਲੱਗਦੀ ਹੈ, ਖਰਾਬ ਨਹੀਂ ਹੁੰਦਾ। ਆਪਾਂ ਲੰਮੇ ਸਮੇਂ ਲਈ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਹਾਂਜੀ, ਆਪਾਂ ਜੀ ਲਗਾਤਾਰ ਚਲਾਉਂਦੇ ਰਹਾਂਗੇ। 2 ਕਿਲੋ ਔਲੇ ਨੇ ਜੀ ਆਪਣੇ ਇਹ।
ਲਗਾਤਾਰ ਆਪਾਂ ਜੀ ਇਹਨੂੰ ਹਿਲਾਈ ਜਾਵਾਂਗੇ। ਇਹ ਆਪਣੇ ਜਿਹੜੇ ਔਲੇ ਨੇ ਜੀ, ਆਪਾਂ ਨੇ 2 ਕਿਲੋ ਔਲੇ ਲਏ, ਜੋ ਕਿ ਵਿੱਚੋਂ ਜੀ ਇਹਨਾਂ ਦੇ ਕੁਛ ਹਿੜਕਾਂ ਨਿਕਲ ਗਈਆਂ। ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਨਮਕ।
2 ਚਮਚ।
2 ਚਮਚ ਆਪਾਂ ਨੇ ਪਾਇਆ ਜੀ ਇਹਦੇ ਵਿੱਚ ਨਮਕ।
ਹਲਦੀ ਪਾਉਣੀ।
ਹਾਂਜੀ, 1 ਚਮਚ ਆਪਾਂ ਜੀ ਭਰ ਕੇ ਪਾਇਆ ਹਲਦੀ ਦਾ।
ਇੰਨੀ ਥੋੜ੍ਹੀ ਜਿਹੀ ਮਿਰਚ।
ਥੋੜ੍ਹੀ ਜਿਹੀ ਆਪਾਂ ਜੀ ਲਾਲ ਮਿਰਚ ਪਾਈ ਹੈ ਸੁੱਕੀ। ਹਾਂਜੀ, ਹੁਣ ਆਪਾਂ ਜੀ ਇਹਦੇ ਵਿੱਚ ਪਾ ਰਹੇ ਹਾਂ ਜਮੈਣ। 2-3 ਚਮਚੇ ਜਮੈਣ ਦੇ ਪਾਏ ਨੇ ਜੀ। ਆਪਾਂ ਇਹਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਆਪਾਂ ਇਸ ਤਰ੍ਹਾਂ ਜੀ ਔਲਿਆਂ ਦਾ ਅਚਾਰ ਪਾਉਂਦੇ ਹਾਂ, ਨਾ ਤਾਂ ਆਪਣੇ ਅਚਾਰ ਨੂੰ ਉੱਲੀ ਲੱਗਦੀ ਹੈ, ਲੰਬੇ ਸਮੇਂ ਲਈ ਆਪਾਂ ਇਹਨੂੰ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਸਾਡਾ ਜਿਹੜਾ ਪਹਿਲਾ ਅਚਾਰ ਆ, ਉਹ ਥੋੜ੍ਹਾ ਰਹਿ ਗਿਆ, ਇਸ ਕਰਕੇ ਅਸੀਂ ਵੀ ਸੋਚਿਆ ਵੀ ਹੁਣ ਅਚਾਰ ਹੋਰ ਬਣਾ ਲਈਏ। ਹਾਂਜੀ, ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਸਿਰਕਾ, ਮਿਣ ਕੇ ਪਾਉਣਾ ਸੀਗਾ ਤਾਂ।
ਚਲੋ, ਇਹਦੇ ਵਿੱਚ ਪਾਉਣੀ ਆ ਜੀ।
ਥੱਲੇ ਨੂੰ ਕਰੋ ਕੌਲਾ ਥੋੜ੍ਹਾ। ਹਾਂਜੀ, ਇੱਕ ਕੌਲਾ ਜੀ ਆਪਣੇ ਇਹਦੇ ਵਿੱਚ ਚੀਨੀ ਦਾ ਪਾ ਤਾ। ਕਿੰਨੀ ਕੁ ਚੀਨੀ ਹੋਊ ਮੰਮੀ ਇਹ ਪਾਈਏ ਤੇ ਜ਼ਿਆਦਾ ਹੋਊ ਕਿ ਪਾਈਆ ਹੋਊ?
ਪਾਈਆ ਤੋਂ ਤਾਂ ਵੱਧ, ਅੱਧਾ ਕਿਲੋ ਪੈ ਜਾਣੀ 2 ਕਿਲੋ 'ਚ।
ਹਾਂਜੀ, ਆਪਾਂ ਇਹਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਮੈਂ ਜੀ ਆਪਣੇ ਪੇਕੇ ਘਰੇ ਆਈ ਹੋਈ ਹਾਂ, ਮੰਮੀ ਸਾਡੇ ਅਚਾਰ ਬਣਾ ਰਹੇ ਨੇ।
ਅੱਧਾ ਕਿਲੋ ਚੀਨੀ।
ਹਾਂਜੀ, ਅੱਧਾ ਕੁ ਕਿਲੋ ਆਪਣੀ ਚੀਨੀ ਪੈ ਗਈ। ਤੁਸੀਂ ਵੀ ਜੀ ਜ਼ਰੂਰ ਇਸੇ ਤਰ੍ਹਾਂ ਅਚਾਰ ਬਣਾਇਓ। ਬਹੁਤ ਵਧੀਆ ਅਚਾਰ ਬਣਦਾ ਇਸ ਤਰ੍ਹਾਂ ਬਣਾਉਣ ਨਾਲ। ਹਾਂਜੀ, ਆਪਣੀ ਜਿਹੜੀ ਚੀਨੀ ਹੈ ਜੀ, ਉਹਦੀ ਇਸ ਤਰ੍ਹਾਂ ਚਾਸ਼ਨੀ ਜਿਹੀ ਬਣੀ ਜਾਊਗੀ। ਆਪਣਾ ਜਿਹੜਾ ਔਲੇ ਦਾ ਅਚਾਰ ਹੈ ਜੀ, ਇਹ ਮਿੱਠਾ ਬਣੂਗਾ। ਜਿਹੜੇ ਜੀ ਕਈ ਭੈਣ ਭਰਾ ਖੱਟਾ ਅਚਾਰ ਖਾਣਾ ਪਸੰਦ ਨਹੀਂ ਕਰਦੇ, ਜੇ ਤੁਸੀਂ ਇਸ ਤਰ੍ਹਾਂ ਅਚਾਰ ਬਣਾਓਗੇ ਜੀ, ਆਪਣਾ ਅਚਾਰ ਆ ਜਿਹੜਾ ਔਲੇ ਦਾ, ਇਹ ਮਿੱਠਾ ਅਚਾਰ ਬਣ ਜੂਗਾ ਜੀ। ਖਾਣ ਦੇ ਵਿੱਚ ਬਹੁਤ ਵਧੀਆ ਲੱਗਦਾ, ਬਹੁਤ ਟੇਸਟੀ ਲੱਗਦਾ। ਇਹਨੂੰ ਜੀ ਜੇ ਆਪਾਂ ਰੁੱਖਾ ਹੀ ਖਾਈ ਜਾਵਾਂਗੇ, ਉਹ ਵੀ ਖਾਣ ਦੇ ਵਿੱਚ ਬਹੁਤ ਵਧੀਆ ਲੱਗਦਾ।
ਹਾਂਜੀ, ਆਪਣਾ ਅਚਾਰ ਰਿੱਝ ਰਿਹਾ ਜੀ। ਇਹ ਚੀਨੀ ਦੀ ਚਾਸ਼ਣੀ ਬਣ ਗਈ, ਆਪਾਂ ਇਹਨੂੰ ਪਕਾ ਰਹੇ ਹਾਂ। ਹਾਂਜੀ, 10-12 ਕੁ ਮਿੰਟ ਦੇ ਵਿੱਚ ਆਪਣਾ ਇਹ ਔਲੇ ਦਾ ਅਚਾਰ ਬਣ ਕੇ ਤਿਆਰ ਹੋ ਜਾਂਦਾ। ਹਾਂਜੀ, ਆਪਣੀ ਚੀਨੀ ਦੀ ਚਾਸ਼ਣੀ ਬਣ ਗਈ ਜੀ। ਆਪਾਂ ਇਹਨੂੰ ਚੰਗੀ ਤਰ੍ਹਾਂ ਰਿਝਾ ਲਾਂਗੇ। 10-15 ਮਿੰਟ ਦੇ ਵਿੱਚ ਜੀ ਆਪਣਾ ਵਧੀਆ ਅਚਾਰ ਬਣ ਜਾਂਦਾ। ਹਾਂਜੀ, ਆਪਣਾ ਔਲੇ ਦਾ ਅਚਾਰ ਬਣ ਕੇ ਤਿਆਰ ਆ ਜੀ। ਜਿਹੜੀ ਆਪਣੀ ਚਾਸ਼ਣੀ ਹੈ ਜੀ, ਉਹ ਗਾੜ੍ਹੀ ਹੋ ਗਈ। ਹੁਣ ਜੀ ਗੈਸ ਨੂੰ ਬੰਦ ਕਰ ਦਾਂਗੇ। ਹਾਂਜੀ, ਗੈਸ ਨੂੰ ਬੰਦ ਕਰਤਾ। ਹਾਂਜੀ, ਅਚਾਰ ਆਪਣਾ ਬਣ ਕੇ ਤਿਆਰ ਆ, ਗੈਸ ਬੰਦ ਕਰਤਾ। ਹੁਣ ਜੀ ਆਪਾਂ ਇਹਦੇ ਉੱਪਰ ਢੱਕਣ ਦੇ ਦਾਂਗੇ। ਢੱਕਣ ਆਪਾਂ ਨੇ ਪੂਰਾ ਨਹੀਂ ਬੰਦ ਕਰਨਾ, ਇੰਨਾ ਕੁ ਦੇ ਕੇ ਰੱਖ ਦਾਂਗੇ ਵੀ ਇਹਦੀ ਭਾਫ ਨਿਕਲ ਜੂਗੀ। ਠੰਡਾ ਹੋਇਆ ਜੀ, ਆਪਾਂ ਇਹਨੂੰ ਇੱਕ ਬਰਤਮਾਨ ਦੇ ਵਿੱਚ ਪਾ ਲਾਂਗੇ।
ਵੀ ਭਾਫ।
ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਇਸ ਤਰ੍ਹਾਂ ਤੁਸੀਂ ਅਚਾਰ ਪਾਓਗੇ ਜੀ, ਲੰਮੇ ਸਮੇਂ ਤੱਕ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਹਾਂਜੀ, ਆਪਾਂ ਜਿਹੜੀ ਇਹਦੀ ਚਾਸ਼ਣੀ ਆ ਜੀ, ਬਸ ਇੰਨੀ ਕੁ ਥੋੜ੍ਹੀ ਜਿਹੀ ਉਹ ਰੱਖਣੀ ਆ।
ਬਸ ਵੀ ਗਾੜ੍ਹੀ ਜਿਹੀ ਰਹੇ।
ਹਾਂਜੀ ਹਾਂ, ਇੰਨੀ ਕੁ ਗਾੜ੍ਹੀ ਜਿਹੀ ਹੋ ਗਈ। ਹਾਂਜੀ, ਆਪਾਂ ਅਚਾਰ ਨੂੰ ਜੀ ਠੰਡਾ ਕਰਕੇ ਇੱਕ ਬਰਤਮਾਨ ਦੇ ਵਿੱਚ ਪਾ ਲਾਂਗੇ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।